ਜੈਤੋ ਵਿੱਚ ਦਿਨ ਦਿਹਾੜੇ ਇੱਕ ਵਿਅਕਤੀ ਵੱਲੋਂ ਚਾਕੂ ਦੀ ਨੋਕ ਤੇ ਘਰ ਵਿੱਚ ਲੁੱਟ ਕਰਨ ਦੀ ਨੀਅਤ ਨਾਲ ਹੋਇਆ ਦਾਖਲ। ਲੋਕਾਂ ਨੇ ਮੌਕੇ ਤੇ ਫੜ ਕੇ ਕੀਤੀ ਛਿੱਤਰ ਪਰੇਡ। ਜਾਣਕਾਰੀ ਅਨੁਸਾਰ ਅੱਜ ਜੈਤੋ ਬਾਅਦ ਦੁਪਹਿਰ ਮੇਨ ਬਾਜ਼ਾਰ ਦੇ ਵਿੱਚ ਮੌਜੂਦ ਇੱਕ ਘਰ ਦੇ ਵਿੱਚ ਇੱਕ ਵਿਅਕਤੀ ਚਾਕੂ ਦੀ ਨੋਕ ਤੇ ਦਾਖਲ ਹੋਇਆ ਅਤੇ ਲੁੱਟ ਦੀ ਨੀਅਤ ਨਾਲ ਉੱਥੇ ਮੌਜੂਦ ਔਰਤਾਂ ਨੂੰ ਉਹਨਾਂ ਪਾਸੋਂ ਨਕਦੀ ਲੈ ਕੇ ਜਦੋਂ ਫਰਾਰ ਹੋਇਆ ਤਾਂ ਆਸ-ਪਾਸ ਦੇ ਦੁਕਾਨਦਾਰਾਂ ਵੱਲੋਂ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਡਰਾ ਧਮਕਾ ਕੇ
ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਵਿਅਕਤੀ ਦਾ ਤੇ ਉੱਥੇ ਮੌਜੂਦ ਲੋਕਾਂ ਦਾ।
ਇਹ ਨਾ ਨਸ਼ੇ ਕਰੋ।
ਨਹੀਂ ਨਹੀਂ, ਜਿਹੜਾ ਤੇਰੇ ਕੋਲੇ ਹਥਿਆਰ ਸੀਗਾ, ਕੀ ਇਹਨਾਂ ਦੇ ਮਾਰਨਾ ਸੀ ਤੂੰ? ਇਹਨਾਂ ਦੇ ਲੁੱਟ ਕਰਨੀ ਸੀ? ਨਹੀਂ, ਫਿਰ ਹੋਰ ਕਾਹਤੋਂ ਲੈ ਕੇ ਆਇਆ ਸੀ ਹਥਿਆਰ ਤੂੰ?
ਇਹ ਡਰਾਉਣ ਵਾਸਤੇ ਸੀ ਬਈ।
ਆਇਆ ਲੁੱਟ ਕਰਨੀ ਸੀ ਇਹਨਾਂ ਦੇ?
ਬਈ ਵੀਡੀਓ ਨਾ ਬਣਾ, ਮੇਰੇ ਜਵਾਕ ਵੇਖਣਗੇ ਯਾਰ, ਮੇਰੇ ਵੀਡੀਓ ਨਾ ਬਣਾ।
ਇਹ ਤੂੰ ਪਹਿਲਾਂ ਸੋਚਣਾ ਸੀ।
ਇਹ ਤਾਂ ਪਹਿਲਾਂ ਸੋਚ ਦੁਬਾਰਾ।
ਮੈਂ ਤਾਂ ਪੱਤਰਕਾਰ ਹਾਂ ਵੀਰੇ, ਇਹ ਤੂੰ ਪਹਿਲਾਂ ਸੋਚਣਾ ਸੀ।
ਸੋਚ ਕੇ ਆਇਆ ਬਾਈ, ਪਰ ਕੋਈ ਹੈ ਨਹੀਂ ਸੀ ਹੱਲ।
ਨਹੀਂ, ਕਾਰਨ ਕੀ ਸੀ ਫਿਰ ਇਹਦਾ?
ਕਾਰਨ ਇਹੀ ਹੈ, ਮੇਰੀ ਘਰ ਵਾਲੀ ਦਾ ਆਪਰੇਸ਼ਨ ਹੋਇਆ ਰੀੜ੍ਹ ਦੀ ਹੱਡੀ ਦਾ, ਤੇ ਪੈਸੇ ਹੈ ਨਹੀਂ ਬਾਈ ਯਾਰ।
ਅੱਛਾ, ਤੇ ਪੈਸੇ ਹੈ ਨਹੀਂ ਸੀ ਤੇਰੇ ਕੋਲੇ, ਇਸ ਕਰਕੇ ਕੀਤੀ ਇਹ ਘਟਨਾ ਸਾਰੀ। ਕਿਹੜਾ ਪਿੰਡ, ਕਿਹੜਾ ਤੇਰਾ?
ਆਈ ਹੈ ਦਿਹਾੜੀ ਕਰਕੇ ਖਾਨਾ ਮੈਂ, ਕੋਈ ਐ ਨਹੀਂ ਗੱਲ ਬਈ, ਪਰ ਇੰਨੇ ਪੈਸੇ ਹੈ ਨਹੀਂ ਸੀ ਮੇਰੇ ਕੋਲ।
ਜੈਤੋ ਦਾ ਹੀ ਹੈ ਇਹ, ਜੈਤੋ ਦਾ ਹੀ ਹੈ ਇਹ।
ਕੀ ਨਾਮ ਬਈ ਜੀ ਆਪਣਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਵੀਰੇ, ਮੇਰੇ ਸਾਹਮਣੇ ਦੁਕਾਨ ਹੈ।
ਅੱਛਾ, ਕੀ ਗੱਲਬਾਤ ਹੋਈ ਹੈ ਜਿਹੜਾ ਬੰਦਾ ਅੰਦਰ ਵੜਿਆ?
ਗੱਲਬਾਤ ਹੈ, ਮੈਂ ਤਾਂ ਦੁਕਾਨ ਦੇ ਅੰਦਰ ਬੈਠਾ ਸੀਗਾ, ਬਾਹਰ ਆ ਕੇ ਦੇਖਿਆ ਤੇ ਰੋਲਾ ਪਿਆ ਹੋਇਆ ਸੀਗਾ। ਬਾਅਦ ਚ ਦੇਖਿਆ ਵੀ ਐਂ ਕਰਕੇ ਅੰਦਰ ਬੁੜੀਆਂ ਦੇ ਚਾਕੂ ਦਿਖਾ ਕੇ ਉਹਨਾਂ ਡਰਾ ਧਮਕਾ ਕੇ ਪੈਸੇ ਲੈ ਗਿਆ।
ਅੱਛਾ
ਮੁੰਡੇ ਮਾਰਕੀਟ ਵਾਲੇ ਨਾਲ ਭੱਜੇ ਇਹਨਾਂ ਤੋਂ, ਫੜ ਕੇ ਲੈ ਕੇ ਆਏ ਆ ਤੇ ਐਡਾ ਚਾਕੂ ਸੀ ਇਹਦੇ ਕੋਲੇ ਤੇ ਆ ਕੇ ਇਹਨੂੰ ਫੜ ਕੇ ਲਿਆਂਦਾ ਤਾਂ ਹੁਣ ਇੱਥੇ ਉਹ ਬੈਠਾ ਆਰਾਮ ਨਾਲ ਜੀ।
ਅੱਛਾ, ਕਿੱਥੋਂ ਦਾ ਰਹਿਣ ਵਾਲਾ ਬੰਦਾ ਇਹ?
ਇਹ ਹੁਣ ਪੁੱਛਦੇ ਆ ਵੀਰੇ, ਇਹ ਮੈਨੂੰ ਹਜੇ ਪਤਾ ਨਹੀਂ ਲੱਗਾ ਇਸ ਚੀਜ਼ ਦਾ ਕਿੱਥੋਂ ਦਾ।
ਅੱਛਾ, ਕੋਈ ਪੁਲਿਸ ਨੂੰ ਵਗੈਰਾ ਨੂੰ ਜਾਣਕਾਰੀ ਦਿੱਤੀ ਹੈ?
ਪੁਲਿਸ ਦਾ ਇੱਕ ਮੁਲਾਜ਼ਮ ਆਇਆ ਤਾਂ ਹੈਗਾ, ਦੇਖਦੇ ਆ ਕੀ ਕਰਦੇ ਆ ਉਹ, ਜਿਹੜਾ ਉਹ ਸੀਏ ਸਟਾਫ ਵਾਲਾ ਮੁੰਡਾ ਹੈਗਾ ਉਹ ਆਇਆ ਜੀ।
ਅੱਛਾ, ਸੀਆਈਡੀ ਵਾਲੇ।
ਹਾਂਜੀ,
ਅੱਛਾ, ਕਿਹਦਾ ਮਕਾਨ ਕਿਹਦਾ ਜਿਹਦੇ ਘਰੇ ਅੰਦਰ ਦਾਖਲ ਹੋਏ ਸੀਗੇ?
ਇਹ ਵੀਰੇ ਬਲੌਰ ਕਾ ਮਕਾਨ ਆਪਣਾ ਦਾ ਰਤਨ ਦਾ ਰਤਨ ਆੜਤ, ਰਤਨ ਆੜਤੀ ਕਾ।
ਅੱਛਾ, ਆੜਤੀ ਹੈ ਜੀ। ਠੀਕ ਹੈ।
ਠੀਕ ਹੈ ਜੀ।